ਅੱਜ ਆਪਾਂ ਇੰਡੀਆ ਦੇ ਇੱਕ ਅਜਿਹੇ ਕੇਸ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਉੱਤੇ ਅੱਜ ਵੀ ਲਾਅ ਦੇ ਸਟੂਡੈਂਟਾਂ ਨੂੰ ਪੜ੍ਹਾਇਆ ਜਾਂਦਾ ਹੈ। ਦਸ ਮਾਰਚ ਉੱਨੀ ਸੌ ਪੰਜਾਹ ਪਿੰਡ ਛੱਤ ਦੇ ਵਿੱਚ ਕੁਝ ਕੰਮ ਕਰ ਰਹੇ ਲੋਕਾਂ ਨੂੰ ਇੱਕ ਅਜੀਬ ਅਤੇ ਬਹੁਤ ਹੀ ਜ਼ਿਆਦਾ ਸਮੈਲ ਆਉਂਦੀ ਆ। ਜਦੋਂ ਉਹ ਇੱਕ ਨੇੜੇ ਖੂਹ ਦੇ ਕੋਲੇ ਜਾਂਦੇ ਆ ਤਾਂ ਉਹਨਾਂ ਨੂੰ ਪਤਾ ਲੱਗਦਾ ਏ ਕਿ ਇਹ ਸਮੈਲ ਖੂਹ ਦੇ ਵਿੱਚੋਂ ਹੀ ਆ ਰਹੀ ਆ, ਤੇ ਜਦੋਂ ਉਹਨਾਂ ਦੇ ਵਿੱਚੋਂ ਇੱਕ ਜਣਾ ਝੁੱਕ ਕੇ ਉਸ ਖੂਹ ਦੇ ਵਿੱਚ ਦੇਖਦਾ ਏ ਤਾਂ ਉਹਨਾਂ ਨੂੰ ਇੱਕ ਬਹੁਤ ਹੀ ਵੱਡਾ ਬਕਸਾ ਖੂਹ ਦੇ ਉੱਤੇ ਤੈਰਦਾ ਹੋਇਆ ਨਜ਼ਰ ਆਉਂਦਾ ਏ। ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਲੋਕ ਪਿੰਡ ਦੇ ਹੀ ਲੰਬਰਦਾਰ ਨੂੰ ਇਸ ਗੱਲ ਦੀ ਸੂਚਨਾ ਦਿੰਦੇ ਨੇ। ਪਿੰਡ ਦਾ ਲੰਬਰਦਾਰ ਜਲਦੀ ਹੀ ਉਸ ਜਗ੍ਹਾ ਦੇ ਉੱਤੇ ਪਹੁੰਚ ਜਾਂਦਾ ਏ। ਉਹਨਾਂ ਦੁਆਰਾ ਬਾਕਸ ਨੂੰ ਖੂਹ ਦੇ ਵਿੱਚੋਂ ਕੱਢਿਆ ਜਾਂਦਾ ਏ ਤਾਂ ਬਹੁਤ ਸਾਰੇ ਲੋਕ ਉਸ ਟਾਈਮ ਤੱਕ ਇਸ ਬਾਕਸ ਦੇ ਕੋਲੇ ਇਕੱਠੇ ਹੋ ਚੁੱਕੇ ਸਨ। ਤਾਂ ਇਹ ਬਾਕਸ ਇੱਕ ਲੋਹੇ ਦਾ ਟਰੰਕ ਸੀ ਜਿਸ ਨੂੰ ਆਪਣੇ ਪੁਰਾਣੇ ਲੋਕ ਆਮ ਤੌਰ ਤੇ ਘਰਾਂ ਦੇ ਵਿੱਚ ਕੱਪੜੇ ਰੱਖਣ ਦੇ ਲਈ ਵਰਤਦੇ ਸਨ। ਇਸ ਟਰੰਕ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਭਿਆਨਕ ਸਮੈਲ ਆ ਰਹੀ ਹੁੰਦੀ ਆ। ਪਿੰਡ ਦੇ ਲੋਕਾਂ ਦੀਆਂ ਅੱਖਾਂ ਇਸ ਉੱਪਰ ਟਿਕੀਆਂ ਹੁੰਦੀਆਂ ਨੇ ਕਿ ਆਖਿਰਕਾਰ ਅਜਿਹਾ ਕੀ ਹੈ ਇਸ ਟਰੰਕ ਦੇ ਵਿੱਚ। ਜਦੋਂ ਉਹਨਾਂ ਦੁਆਰਾ ਇਸ ਟਰੰਕ ਨੂੰ ਖੋਲ੍ਹਿਆ ਜਾਂਦਾ ਏ ਤਾਂ ਉੱਥੇ ਮੌਜੂਦ ਸਾਰੇ ਲੋਕਾਂ ਦੇ ਚਿਹਰੇ ਉੱਡ ਜਾਂਦੇ ਨੇ। ਇਸ ਵਿੱਚ ਕਿਸੇ ਆਦਮੀ ਦੀ ਲਾਸ਼ ਨੂੰ ਰੱਖਿਆ ਹੋਇਆ ਸੀ ਜੋ ਕਿ ਬਹੁਤ ਹੀ ਬੁਰੀ ਤਰ੍ਹਾਂ ਗਲ ਸੜ ਗਈ ਸੀ ਅਤੇ ਇਸ ਦੀ ਪਹਿਚਾਣ ਕਰਨਾ ਵੀ ਮੁਸ਼ਕਲ ਹੋ ਗਿਆ ਸੀ। ਇਸ ਲਾਸ਼ ਨੂੰ ਦੇਖ ਕੇ ਇਦਾਂ ਲੱਗ ਰਿਹਾ ਸੀ ਕਿ ਇਹ ਲਾਸ਼ ਲਗਭਗ ਇੱਕ ਤੋਂ ਦੋ ਮਹੀਨੇ ਪੁਰਾਣੀ ਹੋ ਸਕਦੀ ਹੈ। ਇਸ ਤੋਂ ਬਾਅਦ ਇਸ ਸਭ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਜਾਂਦੀ ਹੈ। ਇੱਥੇ ਮੈਂ ਗੱਲ ਕਰਦਾ ਜਾਵਾਂ, ਦਸ ਮਾਰਚ ਨੂੰ ਇਹ ਜਾਣਕਾਰੀ ਪੁਲਿਸ ਤੱਕ ਪਹੁੰਚਦੀ ਕੀਤੀ ਜਾਂਦੀ ਹੈ, ਪਰ ਇਹ ਟਾਈਮ ਉੱਨੀ ਸੌ ਪੰਜਾਹ ਦਾ ਸੀ, ਜਿਸ ਕਰਕੇ ਗਿਆਰਾਂ ਮਾਰਚ ਨੂੰ ਪੁਲਿਸ ਦਾ ਸਬ ਇੰਸਪੈਕਟਰ ਬੰਤਾ ਸਿੰਘ ਉੱਥੇ ਪਹੁੰਚ ਜਾਂਦਾ ਹੈ। ਪੁਲਿਸ ਦੁਆਰਾ ਸਾਰੀ ਰਿਪੋਰਟ ਤਿਆਰ ਕੀਤੀ ਜਾਂਦੀ ਹੈ ਤੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜਿਆ ਜਾਂਦਾ ਹੈ। ਅਗਲੇ ਹੀ ਦਿਨ ਉਸ ਲਾਸ਼ ਦਾ ਪੋਸਟਮਾਰਟਮ ਕਰ ਦਿੱਤਾ ਜਾਂਦਾ ਹੈ। ਲੰਮੇ ਸਮੇਂ ਤੱਕ ਪਾਣੀ ਦੇ ਵਿੱਚ ਰਹਿ ਕੇ ਬਾਡੀ ਉੱਪਰ ਕੋਈ ਵੀ ਜ਼ਿਆਦਾ ਸਬੂਤ ਨਹੀਂ ਮਿਲਦੇ। ਇਹ ਨਹੀਂ ਪਤਾ ਲੱਗਦਾ ਕਿ ਆਖਰਕਾਰ ਇਸ ਲਾਸ਼ ਨੂੰ ਜਾਂ ਇਸ ਆਦਮੀ ਨੂੰ ਕਿੱਦਾਂ ਮਾਰਿਆ ਗਿਆ। ਕੁਝ ਕੁ ਫੋਟੋਆਂ ਕੀਤੀਆਂ ਜਾਂਦੀਆਂ ਨੇ ਤੇ ਇਸ ਤੋਂ ਬਾਅਦ ਇਸ ਨੂੰ ਸੰਸਕਾਰ ਕਰਨ ਦੀ ਮਨਜ਼ੂਰੀ ਦੇ ਦਿੱਤੀ ਜਾਂਦੀ ਹੈ, ਜਾਣੀ ਕਿ ਇਸ ਲਾਸ਼ ਦਾ ਬਾਅਦ ਦੇ ਵਿੱਚ ਸੰਸਕਾਰ ਕਰ ਦਿੱਤਾ ਜਾਂਦਾ ਹੈ। ਧਿਆਨ ਵਿੱਚ ਰੱਖਦੇ ਜਾਈਏ ਕਿ ਇਹ ਗੱਲ ਉੱਨੀ ਸੌ ਪੰਜਾਹ ਦੀ ਹੋ ਰਹੀ ਹੈ, ਉਦੋਂ D N A system India ਦੇ ਵਿੱਚ ਨਹੀਂ ਸੀ, ਭਾਵੇਂ ਕਿ ਅੱਜ ਤੱਕ ਵੀ ਪ੍ਰੋਪਰ ਤੌਰ ਤੇ ਸਿਸਟਮ ਲਾਗੂ ਨਹੀਂ ਹੋ ਸਕਿਆ। ਇਸ ਲਾਸ਼ ਦਾ ਸੰਸਕਾਰ ਕਰਨ ਤੋਂ ਬਾਅਦ ਹੁਣ ਪੁਲਿਸ ਦੁਆਰਾ ਆਸ-ਪਾਸ ਦੇ ਸਾਰੇ ਏਰੀਆ ਦੀ ਪੁਲਿਸ ਸਟੇਸ਼ਨਾਂ ਦੇ ਵਿੱਚ ਪਿਛਲੇ ਇੱਕ ਦੋ ਮਹੀਨਿਆਂ ਤੋਂ ਗੁੰਮ ਹੋਏ ਲੋਕਾਂ ਦੀਆਂ ਮਿਸਿੰਗ ਰਿਪੋਰਟ ਚੈੱਕ ਕੀਤੀਆਂ ਜਾਂਦੀਆਂ ਨੇ ਅਤੇ ਨਿਊਜ਼ਪੇਪਰਾਂ ਵਿੱਚ ਦਿੱਤੇ ਗਏ ਇਸ਼ਤਿਹਾਰ ਵੀ ਚੈੱਕ ਕੀਤੇ ਜਾਂਦੇ ਨੇ, ਜਿਸ ਵਿੱਚ ਇੱਕ ਡੇਲੀ ਮਿਲਾਪ ਦੇ ਨਿਊਜ਼ਪੇਪਰ ਵਿੱਚ ਅੱਠ ਮਾਰਚ ਨੂੰ ਇੱਕ ਰੂਪ ਸਿੰਘ ਦੁਆਰਾ ਆਪਣੇ ਬੇਟੇ ਜਸਪਾਲ ਸਿੰਘ ਦੇ ਮਿਸ ਹੋਣ ਦੀ ਖਬਰ ਵੀ ਲਿਖਾਈ ਗਈ ਸੀ ਤੇ ਉਸ ਨੂੰ ਉਸ ਦੇ ਵਿੱਚ ਘਰ ਵਾਪਸ ਆਉਣ ਦੀ ਬੇਨਤੀ ਕੀਤੀ ਗਈ ਸੀ, ਜਿਸ ਦੇ ਨਤੀਜੇ ਵਜੋਂ ਇੱਕ ਮਹੀਨੇ ਪਹਿਲਾਂ ਮਿਸ ਹੋਏ ਜਸਪਾਲ ਸਿੰਘ ਬਾਰੇ ਪਤਾ ਚੱਲ ਜਾਂਦਾ ਹੈ। ਜਦੋਂ ਉਸਦੇ ਪਿਤਾ ਸਰਦਾਰ ਰੂਪ ਸਿੰਘ ਅਤੇ ਦਾਦਾ ਸਰਦਾਰ ਬਲਵੰਤ ਸਿੰਘ ਨੂੰ ਪੁਲਿਸ ਸਟੇਸ਼ਨ ਵਿੱਚ ਬੁਲਾਇਆ ਜਾਂਦਾ ਹੈ ਤਾਂ ਉਹ ਉਸ ਟਾਈਮ ਜਸਪਾਲ ਦੇ ਬਚੇ ਹੋਏ ਕੱਪੜਿਆਂ ਤੋਂ ਉਸ ਦੀ ਪਹਿਚਾਣ ਕਰ ਲੈਂਦੇ ਨੇ, ਪਰ ਇਸ ਟਾਈਮ ਤੱਕ ਪੁਲਿਸ ਵੱਲੋਂ ਲਾਸ਼ ਦਾ ਸੰਸਕਾਰ ਕਰ ਦਿੱਤਾ ਗਿਆ ਸੀ। ਉਹਨਾਂ ਕੋਲ ਸਿਰਫ ਕੱਪੜੇ ਹੀ ਸਨ ਫੈਮਿਲੀ ਨੂੰ ਦਿਖਾਉਣ ਦੇ ਲਈ। ਇਹਨਾਂ ਕੱਪੜਿਆਂ ਨੂੰ ਦੇਖ ਕੇ ਪਰਿਵਾਰ ਵੱਲੋਂ ਅੰਦਾਜ਼ਾ ਲਾਇਆ ਗਿਆ ਕਿ ਇਹ ਜਸਪਾਲ ਸਿੰਘ ਦੇ ਹੀ ਕੱਪੜੇ ਨੇ। ਹੁਣ ਜਦੋਂ ਲਾਸ਼ ਦੇ ਕੱਪੜਿਆਂ ਤੋਂ ਉਸ ਦੀ ਪਹਿਚਾਣ ਕੀਤੀ ਜਾ ਚੁੱਕੀ ਸੀ ਤਾਂ ਪੁਲਿਸ ਵੱਲੋਂ ਜਸਪਾਲ ਸਿੰਘ ਦੇ ਪਿਤਾ, ਉਸ ਲਾਸ਼ ਦੇ ਪਿਤਾ ਰੂਪ ਸਿੰਘ ਤੋਂ ਪੁੱਛਿਆ ਜਾਂਦਾ ਹੈ ਕਿ ਉਹਨਾਂ ਨੂੰ ਕਿਸੇ ਉੱਪਰ ਸ਼ੱਕ ਹੈ। ਹੁਣ ਰੂਪ ਸਿੰਘ ਦੁਆਰਾ ਆਪਣੇ ਬੇਟੇ ਜਸਪਾਲ ਸਿੰਘ ਦੇ ਕਤਲ ਦੀ ਜ਼ਿੰਮੇਵਾਰ ਆਪਣੀ ਹੀ ਨੂੰਹ ਅਤੇ ਜਸਪਾਲ ਸਿੰਘ ਦੀ ਘਰਵਾਲੀ ਪਲਵਿੰਦਰ ਕੌਰ ਨੂੰ ਦੱਸਿਆ ਗਿਆ। ਹੁਣ ਪੁਲਿਸ ਦੁਆਰਾ ਜਸਪਾਲ ਸਿੰਘ ਅਤੇ ਪਲਵਿੰਦਰ ਕੌਰ ਬਾਰੇ ਸ਼ੁਰੂ ਤੋਂ ਸਾਰਾ ਕੁਝ ਪਤਾ ਕਰਨਾ ਸ਼ੁਰੂ ਕਰ ਦਿੱਤਾ, ਜਿਸ ਵਿੱਚ ਸਾਹਮਣੇ ਆਇਆ ਜਸਪਾਲ ਸਿੰਘ ਜੋ ਕਿ ਬਰੇਲੀ ਦੇ ਸਰਪੰਚ ਦਾ ਮੁੰਡਾ ਸੀ, ਜਿਸ ਦਾ ਵਿਆਹ ਕੁਝ ਸਾਲ ਪਹਿਲਾਂ ਹੀ ਪਲਵਿੰਦਰ ਕੌਰ ਨਾਲ ਹੋਇਆ ਸੀ ਅਤੇ ਉਹਨਾਂ ਦੇ ਉਸ ਟਾਈਮ ਦੋ ਬੱਚੇ ਵੀ ਸਨ। ਜਸਪਾਲ ਸਿੰਘ ਦੇ ਆਪਣੇ ਪਰਿਵਾਰ ਦੇ ਨਾਲ ਸੰਬੰਧ ਕੁਝ ਜ਼ਿਆਦਾ ਵਧੀਆ ਨਹੀਂ ਸਨ, ਜਿਸ ਕਰਕੇ ਆਮ ਲੋਕਾਂ ਦੀ ਤਰ੍ਹਾਂ ਉਹ ਵੀ ਆਪਣੀ ਘਰਵਾਲੀ ਅਤੇ ਬੱਚਿਆਂ ਨੂੰ ਲੈ ਕੇ ਅਲੱਗ ਰਹਿੰਦਾ ਸੀ, ਜਦਕਿ ਉਸ ਟਾਈਮ ਜਸਪਾਲ ਦੇ ਦੋ ਭਰਾ ਹੋਰ ਵੀ ਸਨ। ਜਸਪਾਲ ਸਿੰਘ ਦੇ ਛੋਟੇ ਭੈਣ ਭਰਾਵਾਂ ਦੁਆਰਾ ਉਹਨਾਂ ਤੋਂ ਅਲੱਗ ਰਹਿਣ ਦਾ ਕਾਰਨ ਵੀ ਪਲਵਿੰਦਰ ਕੌਰ ਨੂੰ ਹੀ ਦੱਸਿਆ ਗਿਆ। ਜਸਪਾਲ ਸਿੰਘ ਆਪਣੇ ਪਿਤਾ ਦੁਆਰਾ ਦਿੱਤੇ ਜਾਂਦੇ ਪੈਸੇ ਅਤੇ ਆਪਣੇ ਛੋਟੇ-ਮੋਟੇ ਕੰਮ ਜਿਵੇਂ ਦੁੱਧ, ਆਂਡੇ ਵੇਚ ਕੇ ਆਪਣਾ ਗੁਜ਼ਾਰਾ ਕਰ ਰਿਹਾ ਸੀ। ਹੁਣ ਜਦੋਂ ਪਤੀ ਪਤਨੀ ਦੀ ਜ਼ਿੰਦਗੀ ਬਹੁਤ ਹੀ ਜ਼ਿਆਦਾ ਵਧੀਆ ਚੱਲ ਰਹੀ ਹੁੰਦੀ ਹੈ ਤਾਂ ਉਸ ਟਾਈਮ ਉੱਥੇ ਹੀ ਅੰਬਾਲਾ ਦੇ ਬਲਦੇਵ ਨਗਰ ਵਿੱਚ ਸਟੋਰ ਕੀਪਰ ਦਾ ਕੰਮ ਕਰਦੇ ਪਲਵਿੰਦਰ ਕੌਰ ਦੇ ਰਿਸ਼ਤੇਦਾਰ ਮਹਿੰਦਰਪਾਲ ਸਿੰਘ ਨੇ ਉਹਨਾਂ ਦੇ ਘਰ ਆਉਣਾ ਜਾਣਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੂੰ ਪਲਵਿੰਦਰ ਤੇ ਮਹਿੰਦਰਪਾਲ ਦੇ ਐਕਸਟਰਾ ਮੈਰਿਟਲ ਅਫੇਅਰ ਹੋਣ ਦਾ ਸ਼ੱਕ ਵੀ ਹੋਇਆ। ਮੈਂ ਬਹੁਤ ਹੀ ਜ਼ਿਆਦਾ ਸਰਚ ਕੀਤੀ, ਪਰ ਉਸ ਦੇ ਵਿੱਚ ਕਿਤੇ ਵੀ ਇਹ ਸਾਹਮਣੇ ਨਹੀਂ ਆਇਆ ਕਿ ਅਸਲ ਦੇ ਵਿੱਚ ਮਹਿੰਦਰਪਾਲ ਤੇ ਪਲਵਿੰਦਰ ਕੌਰ ਦਾ ਕੀ ਰਿਸ਼ਤਾ ਸੀ। ਹੁਣ ਪੁਲਿਸ ਨੂੰ ਵੀ ਜਸਪਾਲ ਸਿੰਘ ਦੇ ਕੇਸ ਵਿੱਚ ਪਲਵਿੰਦਰ ਕੌਰ ਅਤੇ ਮਹਿੰਦਰਪਾਲ ਉੱਤੇ ਸ਼ੱਕ ਹੋਣਾ ਸ਼ੁਰੂ ਹੋ ਗਿਆ। ਹੁਣ ਪੁਲਿਸ ਨੂੰ ਵੀ ਇਹ ਲੱਗਣ ਲੱਗ ਗਿਆ ਸੀ ਕਿ ਮਹਿੰਦਰਪਾਲ ਤੇ ਪਲਵਿੰਦਰ ਦੇ ਵਿੱਚ ਜਸਪਾਲ ਇੱਕ ਰੋੜਾ ਬਣ ਰਿਹਾ ਸੀ ਤੇ ਇਹ ਰੋੜਾ ਹਟਾਉਣ ਦੇ ਲਈ ਉਹਨਾਂ ਨੇ ਜਸਪਾਲ ਨੂੰ ਮਾਰ ਦਿੱਤਾ, ਜਿਸ ਦੇ ਚੱਲਦੇ ਪੰਦਰਾਂ ਅਪ੍ਰੈਲ ਉੱਨੀ ਸੌ ਪੰਜਾਹ ਨੂੰ ਪਲਵਿੰਦਰ ਕੌਰ ਨੂੰ ਪੁਲਿਸ ਵੱਲੋਂ ਚੁੱਕ ਕੇ ਪੁਲਿਸ ਸਟੇਸ਼ਨ ਲਾਇਆ ਜਾਂਦਾ ਹੈ। ਕਾਫੀ ਪੁੱਛਗਿੱਛ ਤੋਂ ਬਾਅਦ ਪਲਵਿੰਦਰ ਕੌਰ ਦੁਆਰਾ ਆਪਣੀ ਪਹਿਲੀ ਸਟੇਟਮੈਂਟ ਪੁਲਿਸ ਨੂੰ ਦੇ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਉਹ ਕੁਝ ਇਦਾਂ ਦਾ ਬਿਆਨ ਦਿੰਦੀ ਹੈ ਜੋ ਕਿ ਬਾਅਦ ਦੇ ਵਿੱਚ ਅੱਜ ਤੱਕ ਸਟੂਡੈਂਟਾਂ ਨੂੰ ਪੜ੍ਹਾਇਆ ਜਾਂਦਾ ਹੈ। ਇਸ ਦੇ ਵਿੱਚ ਉਹ ਦੱਸਦੀ ਹੈ ਕਿ ਉਸਦੇ ਪਤੀ ਨੂੰ ਸ਼ਿਕਾਰ ਕਰਨ ਦਾ ਸ਼ੌਂਕ ਸੀ ਤੇ ਨਾਲ ਦੀ ਨਾਲ ਉਹ ਫੋਟੋਗ੍ਰਾਫੀ ਦਾ ਕੰਮ ਵੀ ਕਰਦਾ ਸੀ। ਇਸ ਸ਼ੌਂਕ ਦੇ ਨਾਲ ਨਾਲ ਕਈ ਵਾਰੀ ਸ਼ਿਕਾਰ ਕਰਨ ਤੋਂ ਬਾਅਦ ਉਹ ਉਸ ਜਾਨਵਰ ਦੀ ਖੱਲ ਨੂੰ ਘਰ ਲੈ ਆਉਂਦਾ ਅਤੇ ਬਾਅਦ ਦੇ ਵਿੱਚ ਉਸ ਖੱਲ ਨੂੰ ਰੰਗ ਵੀ ਕਰਦਾ ਤੇ ਉਹਨਾਂ ਦੀਆਂ ਹੋਰ ਫੋਟੋਆਂ ਖਿੱਚਦਾ। ਪਰ ਹੁਣ ਮੈਂ ਤੁਹਾਨੂੰ ਫੇਰ ਦੱਸਦਾ ਜਾਵਾਂ ਕਿ ਇਹ ਗੱਲ ਦਸੰਬਰ ਉੱਨੀ ਸੌ ਉਣੰਜਾ ਦੀ ਚੱਲ ਰਹੀ ਹੈ। ਉਸ ਟਾਈਮ ਫੋਟੋਆਂ ਖਿੱਚਣਾ ਤੇ ਉਹਨਾਂ ਨੂੰ ਕਲਰਫੁੱਲ ਕਰਨਾ ਇੰਨਾ ਆਸਾਨ ਨਹੀਂ ਸੀ। ਇਸ ਦੇ ਲਈ ਇੱਕ ਐਸਿਡ ਦੀ ਵਰਤੋਂ ਹੁੰਦੀ ਸੀ। ਇਹ ਐਸਿਡ ਜਸਪਾਲ ਦੁਆਰਾ ਪਲਵਿੰਦਰ ਕੌਰ ਦੇ ਰਿਸ਼ਤੇਦਾਰ ਨੂੰ ਕਹਿ ਕੇ ਕਿਸੇ ਹਰਨਾਮ ਸਿੰਘ ਤੋਂ ਅੰਬਾਲੇ ਦੇ ਬਲਦੇਵ ਨਗਰ ਛਾਉਣੀ ਦੇ ਵਿੱਚੋਂ ਮੰਗਾ ਲਿਆ ਜਾਂਦਾ ਹੈ। ਪਰ ਪਲਵਿੰਦਰ ਕੌਰ ਦੱਸਦੀ ਹੈ ਕਿ ਜਦੋਂ ਇਹ ਐਸਿਡ ਉਹਨਾਂ ਦੇ ਘਰ ਆਇਆ ਤਾਂ ਇਹ ਇੱਕ ਖੁੱਲੇ ਭਾਂਡੇ ਦੇ ਵਿੱਚ ਸੀ, ਯਾਨੀ ਕਿ ਇਹ ਡੁੱਲ ਰਿਹਾ ਸੀ ਬਾਹਰ ਤੇ ਇਹ ਬਹੁਤ ਸਾਰੇ ਕਾਗਜ਼ਾਂ ਦੇ ਨਾਲ ਵੀ ਚਿਪਕ ਰਿਹਾ ਸੀ। ਉਸ ਸਮੇਂ ਪਲਵਿੰਦਰ ਨੂੰ ਲੱਗਦਾ ਹੈ ਕਿ ਇਹ ਐਸਿਡ ਕਿਸੇ ਲਈ ਖਤਰਨਾਕ ਹੋ ਸਕਦਾ ਹੈ, ਤਾਂ ਉਹ ਇਸ ਐਸਿਡ ਨੂੰ ਇੱਕ ਛੋਟੀ ਸੀਸੀ ਦੇ ਵਿੱਚ ਪਾ ਕੇ ਅਲਮਾਰੀ ਦੇ ਵਿੱਚ ਰੱਖ ਦਿੰਦੀ ਹੈ। ਪਰ ਜਦੋਂ ਪਲਵਿੰਦਰ ਇਹ ਸਭ ਕੁਝ ਕਰ ਰਹੀ ਸੀ ਤਾਂ ਉਸ ਟਾਈਮ ਜਸਪਾਲ ਘਰ ਦੇ ਵਿੱਚ ਨਹੀਂ ਸੀ, ਉਹ ਸ਼ਿਕਾਰ ਕਰਨ ਦੇ ਲਈ ਜੰਗਲਾਂ ਦੇ ਵਿੱਚ ਗਿਆ ਹੋਇਆ ਸੀ। ਜਦੋਂ ਉਹ ਦੋ ਤਿੰਨ ਦਿਨਾਂ ਬਾਅਦ ਜੰਗਲਾਂ ਵਿੱਚੋਂ ਸ਼ਿਕਾਰ ਕਰਕੇ ਆਉਂਦਾ ਏ ਤਾਂ ਉਸਦਾ ਢਿੱਡ ਬਹੁਤ ਹੀ ਜ਼ਿਆਦਾ ਦਰਦ ਕਰਨ ਲੱਗ ਜਾਂਦਾ ਏ, ਜਿਸ ਕਰਕੇ ਉਹ ਪਿੰਡ ਦੇ ਹੀ ਡਾਕਟਰ ਸੋਹਣ ਸਿੰਘ ਤੋਂ ਦਵਾਈ ਮੰਗਵਾ ਲੈਂਦਾ ਏ ਤੇ ਇਸ ਦਵਾਈ ਵਿੱਚ ਉਹ ਡਾਕਟਰ ਇੱਕ ਪੀਣ ਵਾਲੀ ਛੋਟੀ ਬੋਤਲ ਉਸ ਨੂੰ ਦੇ ਦਿੰਦਾ ਏ। ਇਹ ਦਵਾਈ ਜਸਪਾਲ ਪਲਵਿੰਦਰ ਕੌਰ ਨੂੰ ਫੜਾ ਦਿੰਦਾ ਏ ਤੇ ਉਹ ਇਸ ਦਵਾਈ ਨੂੰ ਇੱਕ ਅਲਮਾਰੀ ਦੇ ਵਿੱਚ ਰੱਖ ਦਿੰਦੀ ਹੈ, ਜਿੱਥੇ ਪਹਿਲਾਂ ਉਹ ਐਸਿਡ ਵਾਲੀ ਸੀਸੀ ਰੱਖੀ ਹੋਈ ਸੀ। ਪਲਵਿੰਦਰ ਕੌਰ ਅੱਗੇ ਦੱਸਦੀ ਹੈ ਕਿ ਉਹ ਇੱਕ ਦਿਨ ਬਾਹਰ ਬੈਠੀ ਸੀ ਤੇ ਜਸਪਾਲ ਸਿੰਘ ਉਸ ਕਮਰੇ ਦੇ ਵਿੱਚ ਜਾਂਦਾ ਏ ਤੇ ਆਪਣੇ ਢਿੱਡ ਦਰਦ ਦੀ ਦਵਾਈ ਨੂੰ ਪੀਣ ਦੇ ਲਈ ਅਲਮਾਰੀ ਕੋਲ ਪਹੁੰਚਦਾ ਏ। ਉਹ ਅਲਮਾਰੀ ਨੂੰ ਖੋਲ ਕੇ ਜਿੱਦਾਂ ਹੀ ਉਸ ਦਵਾਈ ਨੂੰ ਪੀਣ ਲੱਗਦਾ ਏ ਤਾਂ ਕੁਝ ਟਾਈਮ ਬਾਅਦ ਹੀ ਉਹ ਤੜਫਣਾ ਸ਼ੁਰੂ ਕਰ ਦਿੰਦਾ ਏ। ਜਦੋਂ ਪਲਵਿੰਦਰ ਕੌਰ ਭੱਜ ਕੇ ਦੇਖਦੀ ਹੈ ਤਾਂ ਜਸਪਾਲ ਸਿੰਘ ਅਸਲ ਦੇ ਵਿੱਚ ਦਵਾਈ ਨਹੀਂ, ਉਹ ਐਸਿਡ ਵਾਲੀ ਸੀਸੀ ਨੂੰ ਪੀ ਗਿਆ ਸੀ। ਕੁਝ ਟਾਈਮ ਤੜਫਣ ਤੋਂ ਬਾਅਦ ਜਸਪਾਲ ਸਿੰਘ ਦੀ ਮੌਤ ਹੋ ਜਾਂਦੀ ਹੈ। ਇਸ ਸਭ ਤੋਂ ਪਲਵਿੰਦਰ ਕੌਰ ਬਹੁਤ ਹੀ ਜ਼ਿਆਦਾ ਡਰ ਜਾਂਦੀ ਹੈ। ਉਹ ਜਸਪਾਲ ਸਿੰਘ ਦੀ ਲਾਸ਼ ਨੂੰ ਘਰ ਦੇ ਵਿੱਚ ਛੱਡ ਕੇ ਮਹਿੰਦਰਪਾਲ ਕੋਲ ਚਲੀ ਜਾਂਦੀ ਹੈ। ਜੋ ਕੁਝ ਹੋਇਆ ਉਹ ਸਭ ਕੁਝ ਉਹ ਮਹਿੰਦਰਪਾਲ ਨੂੰ ਦੱਸ ਦਿੰਦੀ ਹੈ। ਮਹਿੰਦਰਪਾਲ ਉਸ ਨੂੰ ਉਸ ਟਾਈਮ ਕਹਿੰਦਾ ਏ ਕਿ ਇਸ ਸਭ ਦਾ ਉਹਨਾਂ ਨੂੰ ਰੂਪ ਸਿੰਘ ਨੂੰ ਦੱਸ ਦੇਣਾ ਚਾਹੀਦਾ ਹੈ, ਯਾਨੀ ਕਿ ਜਸਪਾਲ ਸਿੰਘ ਦੇ ਪਿਤਾ ਨੂੰ ਇਸ ਸਭ ਦੀ ਜਾਣਕਾਰੀ ਉਹਨਾਂ ਨੂੰ ਦੇ ਦੇਣੀ ਚਾਹੀਦੀ ਹੈ। ਪਰ ਪਲਵਿੰਦਰ ਕੌਰ ਇਹ ਕਹਿ ਕੇ ਮਨਾ ਕਰ ਦਿੰਦੀ ਹੈ ਕਿ ਉਸਦੇ ਅਤੇ ਜਸਪਾਲ ਸਿੰਘ ਦੇ ਪਰਿਵਾਰ ਦੇ ਆਪਸ ਦੇ ਵਿੱਚ ਚੰਗੇ ਸੰਬੰਧ ਨਹੀਂ ਆ, ਤਾਂ ਉਹਨਾਂ ਦਾ ਸ਼ੱਕ ਉਸ ਉੱਤੇ ਹੀ ਜਾਵੇਗਾ। ਇਸ ਤੋਂ ਬਾਅਦ ਉਹ ਪੁਲਿਸ ਨੂੰ ਦੱਸਦੀ ਹੈ ਕਿ ਡਰ ਦੇ ਮਾਰੇ ਉਹਨਾਂ ਨੇ ਲਾਸ਼ ਨੂੰ ਇੱਕ ਟਰੰਕ ਦੇ ਵਿੱਚ ਰੱਖ ਦਿੱਤਾ ਤੇ ਮਹਿੰਦਰਪਾਲ ਨੇ ਇਸ ਸਭ ਦੇ ਵਿੱਚ ਉਸ ਦੀ ਮਦਦ ਕੀਤੀ। ਚਾਰ ਪੰਜ ਦਿਨਾਂ ਤੱਕ ਇਹ ਟਰੰਕ ਉਸਦੇ ਘਰ ਦੇ ਵਿੱਚ ਹੀ ਪਿਆ ਰਿਹਾ, ਪਰ ਹੁਣ ਉਹ ਹੋਰ ਡਰ ਰਹੀ ਸੀ ਕਿ ਕਿਸੇ ਨੂੰ ਪਤਾ ਨਾ ਲੱਗ ਜਾਵੇ ਕਿ ਆਖਰਕਾਰ ਜਸਪਾਲ ਸਿੰਘ ਕਿੱਧਰ ਗਿਆ, ਤੇ ਜੇ ਉਸਦੇ ਘਰ ਦੀ ਤਲਾਸ਼ੀ ਹੋਊਗੀ ਤਾਂ ਸਭ ਨੂੰ ਪਤਾ ਲੱਗ ਜਾਵੇਗਾ ਕਿ ਉਸਨੇ ਹੀ ਉਸਨੂੰ ਮਾਰ ਕੇ ਇਸ ਟਰੰਕ ਦੇ ਵਿੱਚ ਰੱਖਿਆ ਹੈ। ਇਸ ਤੋਂ ਬਾਅਦ ਉਹ ਮਹਿੰਦਰਪਾਲ ਨਾਲ ਰਲ ਕੇ ਉਹਨਾਂ ਦੇ ਹੀ ਨੌਕਰਾਂ ਦੀ ਮਦਦ ਲੈਂਦੇ ਨੇ, ਜਿਨ੍ਹਾਂ ਦੇ ਵਿੱਚ ਅਮਰੀਕ ਸਿੰਘ ਤੇ ਕਰਤਾਰ ਸਿੰਘ ਸੀ। ਉਹ ਇਸ ਟਰੱਕ ਨੂੰ ਉਸਦੇ ਘਰ ਦੇ ਵਿੱਚੋਂ ਕੱਢ ਕੇ ਬਲਦੇਵ ਨਗਰ ਦੇ ਵਿੱਚ ਇੱਕ ਸਟੋਰ ਉੱਤੇ ਰੱਖ ਦਿੰਦੇ ਨੇ ਤੇ ਇਸ ਤੋਂ ਬਾਅਦ ਇਹ ਟਰੰਕ ਅੱਠ ਦਸ ਦਿਨ ਉਸ ਸਟੋਰ ਦੇ ਉੱਤੇ ਰਹਿੰਦਾ ਹੈ। ਯਾਨੀ ਕਿ ਜਸਪਾਲ ਸਿੰਘ ਨੂੰ ਮਰੇ ਲਗਭਗ ਪੰਦਰਾਂ ਤੋਂ ਸੋਲਾਂ ਦਿਨ ਹੁਣ ਬੀਤ ਚੁੱਕੇ ਸੀ, ਪਰ ਉਹ ਹਜੇ ਵੀ ਉਸ ਟਰੰਕ ਦੇ ਵਿੱਚ ਹੀ ਬੰਦ ਸੀ। ਤਾਂ ਜਦੋਂ ਪਲਵਿੰਦਰ ਕੌਰ ਵਾਪਸ ਉਸ ਸਟੋਰ ਦੇ ਉੱਤੇ ਇੱਕ ਦਿਨ ਜਾਂਦੀ ਹੈ ਤਾਂ ਉਹ ਦੇਖਦੀ ਹੈ ਕਿ ਉਸ ਟਰੰਕ ਦੇ ਵਿੱਚੋਂ ਹੁਣ ਬਦਬੂ ਆਉਣ ਲੱਗ ਗਈ ਹੈ। ਤਾਂ ਉਹ ਉੱਥੇ ਕੰਮ ਕਰਦੇ ਤਰਲੋਕ ਚੰਦ ਦੀ ਮਦਦ ਦੇ ਨਾਲ ਉਸ ਟਰੰਕ ਨੂੰ ਜੀਪ ਦੇ ਵਿੱਚ ਰੱਖ ਲੈਂਦੀ ਹੈ ਤੇ ਬਾਅਦ ਦੇ ਵਿੱਚ ਮਹਿੰਦਰਪਾਲ ਦੇ ਨਾਲ ਰਲ ਕੇ ਇਸ ਟਰੰਕ ਨੂੰ ਉਹ ਛੱਤ ਬਨੂੜ ਜੋ ਪਿੰਡ ਸੀ, ਜਿੱਥੋਂ ਬਾਅਦ ਦੇ ਵਿੱਚ ਉਸ ਖੂਹ ਦੇ ਵਿੱਚੋਂ ਲਾਸ਼ ਮਿਲਦੀ ਆ, ਤਾਂ ਉਹ ਉੱਥੇ ਜਾ ਕੇ ਇਸ ਲਾਸ਼ ਨੂੰ ਸੁੱਟ ਆਉਂਦੇ ਆ। ਸ਼ਾਇਦ ਉਹਨਾਂ ਨੂੰ ਲੱਗਦਾ ਸੀ ਕਿ ਇਹ ਉੱਨੀ ਸੌ ਉਣੰਜਾ ਪੰਜਾਹ ਦਾ ਟਾਈਮ ਹੈ, ਕਿਸੇ ਨੂੰ ਇਸ ਬਾਰੇ ਪਤਾ ਹੀ ਨਹੀਂ ਲੱਗਣਾ, ਪਰ ਸ਼ਾਇਦ ਉਹਨਾਂ ਦੀ ਕਿਸਮਤ ਮਾੜੀ, ਜਿਸ ਦੇ ਕਰਕੇ ਬਹੁਤ ਹੀ ਜਲਦੀ ਪੁਲਿਸ ਉਹਨਾਂ ਤੱਕ ਪਹੁੰਚ ਗਈ। ਪੁਲਿਸ ਨੇ ਆਪਣੇ ਸਬੂਤਾਂ ਨੂੰ ਪੁਖਤਾ ਕਰਨ ਦੇ ਲਈ ਉਸ ਨੂੰ ਜਦੋਂ ਇਹ ਪੁੱਛਿਆ ਕਿ ਜਸਪਾਲ ਸਿੰਘ ਨੇ ਕਿਸ ਤਰੀਕ ਨੂੰ ਉਹ ਐਸਿਡ ਪੀਤਾ ਸੀ, ਤਾਂ ਉਹ ਕਹਿੰਦੀ ਹੈ ਕਿ ਉਸ ਨੂੰ ਤਰੀਕ ਤਾਂ ਯਾਦ ਨਹੀਂ, ਪਰ ਇਹ ਸ਼ਾਇਦ ਜਨਵਰੀ ਉੱਨੀ ਸੌ ਪੰਜਾਹ ਦੀ ਗੱਲ ਹੈ। ਹੁਣ ਇੱਥੋਂ ਤੱਕ ਆਪਾਂ ਨੂੰ ਇਹ ਸਮਝ ਆ ਚੁੱਕਿਆ ਹੈ ਕਿ ਉਸਨੇ ਲਾਸ਼ ਨੂੰ ਟਿਕਾਣੇ ਲਾਉਣ ਦਾ ਜੁਰਮ ਤਾਂ ਮੰਨ ਲਿਆ ਹੈ, ਪਰ ਉਸਨੇ ਕਤਲ ਕਰਨ ਦਾ ਜੁਰਮ ਨਹੀਂ ਮੰਨਿਆ। ਉਸ ਦੇ ਮੁਤਾਬਕ ਜਸਪਾਲ ਸਿੰਘ ਖੁਦ ਮਰਿਆ ਸੀ, ਪਰ ਉਸਨੇ ਉਸਦੀ ਲਾਸ਼ ਨੂੰ ਟਿਕਾਣੇ ਜ਼ਰੂਰ ਲਾਇਆ ਹੈ। ਪਰ ਇਹ ਸਾਰੀ ਕਹਾਣੀ ਸੁਣ ਕੇ ਪੁਲਿਸ ਦੁਆਰਾ ਕਤਲ ਤੋਂ ਦੋ ਮਹੀਨੇ ਬਾਅਦ ਅਠਾਈ ਅਪ੍ਰੈਲ ਉੱਨੀ ਸੌ ਪੰਜਾਹ ਨੂੰ ਪਲਵਿੰਦਰ ਕੌਰ ਅਤੇ ਮਹਿੰਦਰਪਾਲ ਸਿੰਘ ਦੇ ਖਿਲਾਫ ਪਹਿਲੀ ਇਨਫੋਰਮੇਸ਼ਨ ਰਿਪੋਰਟ ਦਾਇਰ ਕਰ ਦਿੱਤੀ ਜਾਂਦੀ ਹੈ ਅਤੇ ਛੱਬੀ ਜੂਨ ਨੂੰ ਹੀ ਮਹਿੰਦਰਪਾਲ ਖਿਲਾਫ ਚਲਾਨ ਪੇਸ਼ ਕੀਤਾ ਗਿਆ। ਪਰ ਮਹਿੰਦਰਪਾਲ ਮੌਕਾ ਦੇਖ ਕੇ ਫਰਾਰ ਹੋ ਚੁੱਕਿਆ ਸੀ, ਉਸ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ ਕਿ ਉਹ ਕਿੱਧਰ ਗਿਆ। ਸੋ ਇਸ ਕਰਕੇ ਇਹ ਕੇਸ ਇਕੱਲਾ ਪਲਵਿੰਦਰ ਕੌਰ ਉੱਪਰ ਹੀ ਸ਼ੁਰੂ ਕੀਤਾ। ਇਸ ਕੇਸ ਦੇ ਵਿੱਚ ਕੋਈ ਵੀ ਸਬੂਤ ਜਾਂ ਗਵਾਹ ਨਹੀਂ ਸੀ ਤੇ ਇਸ ਦਾ ਮੁੱਢ ਪਹਿਚਾਨਣਾ ਕਾਫੀ ਮੁਸ਼ਕਲ ਸੀ। ਬਸ ਸੀ ਤਾਂ ਪਲਵਿੰਦਰ ਦੁਆਰਾ ਸੁਣਾਈ ਹੋਈ ਉਹ ਕਹਾਣੀ, ਜਿਸ ਦੇ ਵਿੱਚ ਉਸਨੇ ਦੱਸਿਆ ਕਿ ਕਿੱਦਾਂ ਜਸਪਾਲ ਸਿੰਘ ਮਰਦਾ ਤੇ ਕਿੱਦਾਂ ਉਹ ਲਾਸ਼ ਨੂੰ ਟਿਕਾਣੇ ਲਾਉਂਦੇ ਨੇ। ਇਸ ਤੋਂ ਬਾਅਦ ਇਹ ਸਾਰਾ ਕੇਸ ਕੋਰਟਾਂ ਦੇ ਵਿੱਚ ਚਲਿਆ ਜਾਂਦਾ ਹੈ। ਜਦੋਂ ਇਸ ਕੇਸ ਨੂੰ ਸੈਸ਼ਨ ਕੋਰਟ ਵਿੱਚ ਲਿਜਾਇਆ ਗਿਆ, ਜਿੱਥੇ ਪਲਵਿੰਦਰ ਕੌਰ ਉੱਪਰ ਆਈ ਪੀ ਸੀ ਦੀ ਧਾਰਾ ਤਿੰਨ ਸੌ ਦੋ ਅਤੇ ਦੋ ਸੌ ਇੱਕ ਦੇ ਤਹਿਤ ਮੁਕੱਦਮਾ ਚਲਾਇਆ ਗਿਆ। ਤਿੰਨ ਸੌ ਦੋ ਮਤਲਬ ਉਸਨੇ ਹੀ ਕਤਲ ਕੀਤਾ ਹੈ ਤੇ ਦੋ ਸੌ ਇੱਕ ਕਿ ਉਸਨੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਉਸ ਟਾਈਮ ਉਸਨੂੰ ਸੈਸ਼ਨ ਜੱਜ ਦੁਆਰਾ ਤਿੰਨ ਸੌ ਦੋ ਦੇ ਤਹਿਤ ਕਤਲ ਦਾ ਦੋਸ਼ੀ ਮੰਨ ਲਿਆ ਜਾਂਦਾ ਹੈ ਅਤੇ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਪਰ ਧਾਰਾ ਦੋ ਸੌ ਇੱਕ ਦੇ ਤਹਿਤ ਉਸ ਨੂੰ ਕੋਈ ਵੀ ਸਜ਼ਾ ਨਹੀਂ ਸੁਣਾਈ ਜਾਂਦੀ। ਸੈਸ਼ਨ ਕੋਰਟ ਦਾ ਜੱਜ ਇਹ ਤਾਂ ਮੰਨ ਲੈਂਦਾ ਹੈ ਕਿ ਉਸਨੇ ਹੀ ਕਤਲ ਕੀਤਾ ਹੈ, ਪਰ ਅਸਲ ਦੇ ਵਿੱਚ ਕਹਾਣੀ ਤਾਂ ਪਰਵਿੰਦਰ ਕੌਰ ਨੇ ਕਤਲ ਤੋਂ ਬਾਅਦ ਵਾਲੀ ਸੁਣਾਈ ਸੀ। ਜੱਜ ਨੇ ਇਹ ਕਿੱਦਾਂ ਮੰਨ ਲਿਆ? ਸ਼ਾਇਦ ਉਹਨਾਂ ਨੇ ਇਹ ਸਭ ਜੋੜ ਲਿਆ ਸੀ ਕਿ ਉਸਨੇ ਲਾਸ਼ ਨੂੰ ਟਿਕਾਣੇ ਲਾਇਆ ਹੈ ਤਾਂ ਉਸਨੇ ਹੀ ਕਤਲ ਕੀਤਾ ਹੈ। ਪਰ ਜਦੋਂ ਇਸ ਕੇਸ ਨੂੰ ਪਲਵਿੰਦਰ ਕੌਰ ਵੱਲੋਂ ਹਾਈ ਕੋਰਟ ਵਿੱਚ ਲਿਜਾਇਆ ਗਿਆ ਤਾਂ ਹਾਈ ਕੋਰਟ ਦੁਆਰਾ ਪਲਵਿੰਦਰ ਕੌਰ ਉੱਪਰ ਲੱਗੇ ਧਾਰਾ ਤਿੰਨ ਸੌ ਦੋ ਨੂੰ ਕੱਟ ਦਿੱਤਾ ਜਾਂਦਾ ਹੈ, ਪਰ ਆਈ ਪੀ ਸੀ ਧਾਰਾ ਦੋ ਸੌ ਇੱਕ ਦੇ ਤਹਿਤ ਉਸ ਨੂੰ ਸਬੂਤਾਂ ਦੇ ਨਾਲ ਛੇੜਛਾੜ ਕਰਨ ਦੇ ਜੁਰਮ ਵਿੱਚ ਸੱਤ ਸਾਲਾਂ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਹੁਣ ਹਾਈ ਕੋਰਟ ਸੈਸ਼ਨ ਕੋਰਟ ਦੇ ਬਿਲਕੁਲ ਹੀ ਉਲਟ ਸਜ਼ਾ ਦਿੰਦਾ ਹੈ। ਜਿਵੇਂ ਕਿ ਸੈਸ਼ਨ ਕੋਰਟ ਨੇ ਇਹ ਮੰਨ ਲਿਆ ਸੀ ਕਿ ਉਸਨੇ ਹੀ ਕਤਲ ਕੀਤਾ ਏ, ਪਰ ਹਾਈ ਕੋਰਟ ਇਹ ਮੰਨਦਾ ਏ ਕਿ ਸ਼ਾਇਦ ਉਸਨੇ ਕਤਲ ਤਾਂ ਨਹੀਂ ਕੀਤਾ, ਪਰ ਲਾਸ਼ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਆ। ਅਤੇ ਹਾਈ ਕੋਰਟ ਦਾ ਇਹ ਫੈਸਲਾ ਪਲਵਿੰਦਰ ਕੌਰ ਦੇ ਪੰਦਰਾਂ ਅਪ੍ਰੈਲ ਨੂੰ ਦਿੱਤੇ ਉਸਦੇ ਪਹਿਲੇ ਬਿਆਨਾਂ ਦੇ ਆਧਾਰ ਤੇ ਸੁਣਾਇਆ ਗਿਆ ਸੀ। ਦੋ ਕੋਰਟਾਂ ਦੇ ਵਿੱਚ ਸੁਣਵਾਈ ਹੋਣ ਤੋਂ ਬਾਅਦ ਜਦੋਂ ਇਸ ਕੇਸ ਨੂੰ ਸੁਪਰੀਮ ਕੋਰਟ ਦੇ ਵਿੱਚ ਲਿਜਾਇਆ ਗਿਆ ਤਾਂ ਸੁਪਰੀਮ ਕੋਰਟ ਨੇ ਜੋ ਵੀ ਆਧਾਰ ਦੱਸੇ ਉਹ ਕੁਝ ਹੋਰ ਹੀ ਆਖਦੇ ਸਨ, ਜਿਨ੍ਹਾਂ ਨੇ ਸਭ ਨੂੰ ਚੌਂਕਾ ਕੇ ਰੱਖ ਦਿੱਤਾ। ਸੁਪਰੀਮ ਕੋਰਟ ਦਾ ਕਹਿਣਾ ਸੀ ਕਿ ਹਾਈ ਕੋਰਟ ਦੁਆਰਾ ਪਲਵਿੰਦਰ ਕੌਰ ਨੂੰ ਦੋ ਸੌ ਇੱਕ ਦੇ ਤਹਿਤ ਸਜ਼ਾ ਸੁਣਾਉਣਾ ਇੱਕ ਗਲਤ ਫੈਸਲਾ ਹੈ, ਜਿਸ ਨੂੰ ਸੁਪਰੀਮ ਕੋਰਟ ਦੁਆਰਾ ਰੱਦ ਕਰ ਦਿੱਤਾ ਗਿਆ। ਸੁਪਰੀਮ ਕੋਰਟ ਦਾ ਕਹਿਣਾ ਸੀ ਕਿ ਹਾਈ ਕੋਰਟ ਦੁਆਰਾ ਸਿਰਫ ਸ਼ੱਕ ਦੇ ਆਧਾਰ ਤੇ ਸਜ਼ਾ ਦਿੱਤੀ ਗਈ ਹੈ ਅਤੇ ਸ਼ੱਕ ਦੇ ਆਧਾਰ ਤੇ ਜਸਪਾਲ ਦੀ ਮੌਤ ਨੂੰ ਇੱਕ ਕਤਲ ਦਾ ਨਾਮ ਦੇ ਦਿੱਤਾ ਗਿਆ ਹੈ, ਕਿਉਂਕਿ ਪਲਵਿੰਦਰ ਕੌਰ ਦੇ ਸੰਬੰਧ ਮਹਿੰਦਰਪਾਲ ਨਾਲ ਸਨ ਅਤੇ ਉਹਨਾਂ ਨੇ ਜਸਪਾਲ ਨੂੰ ਰਸਤੇ ਵਿੱਚੋਂ ਹਟਾਇਆ, ਯਾਨੀ ਕਿ ਜਸਪਾਲ ਨੂੰ ਮਾਰ ਦਿੱਤਾ। ਇਹ ਸਭ ਕੁਝ ਇੱਕ ਸੋਚ ਦੇ ਵਿੱਚ ਸੋਚਿਆ ਗਿਆ ਹੈ, ਸ਼ਾਇਦ ਅਸਲ ਦੇ ਵਿੱਚ ਇਦਾਂ ਨਾ ਹੋਇਆ ਹੋਵੇ। ਕੋਰਟ ਦਾ ਕਹਿਣਾ ਸੀ ਕਿ ਜਦੋਂ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਇਹ ਹੀ ਨਹੀਂ ਪਤਾ ਲੱਗ ਸਕਿਆ ਕਿ ਜਸਪਾਲ ਦੀ ਮੌਤ ਕਿਸ ਜ਼ਹਿਰ ਦੇ ਨਾਲ ਹੋਈ ਆ, ਤਾਂ ਇਸ ਦਾ ਇਲਜ਼ਾਮ ਪਲਵਿੰਦਰ ਕੌਰ ਤੇ ਮਹਿੰਦਰਪਾਲ ਦੇ ਉੱਤੇ ਕਿਵੇਂ ਲਾਇਆ ਜਾ ਸਕਦਾ ਹੈ ਕਿ ਉਹਨਾਂ ਨੇ ਹੀ ਉਸ ਨੂੰ ਪੋਟਾਸ਼ੀਅਮ ਸਾਇਨਾਈਡ ਦਿੱਤਾ ਸੀ। ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਹਾਈ ਕੋਰਟ ਕੋਲ ਇਸ ਗੱਲ ਦਾ ਕੋਈ ਵੀ ਸਬੂਤ ਨਹੀਂ ਕਿ ਜਸਪਾਲ ਸਿੰਘ ਦੀ ਮੌਤ ਉਸੇ ਪੋਟਾਸ਼ੀਅਮ ਸਾਇਨਾਈਡ ਨਾਲ ਹੀ ਹੋਈ ਆ ਅਤੇ ਇਹ ਵੀ ਕਿਹਾ ਜੇਕਰ ਪਲਵਿੰਦਰ ਕੌਰ ਦੇ ਬਿਆਨ ਮੰਨ ਵੀ ਲਏ ਜਾਣ ਕਿ ਜਸਪਾਲ ਦੀ ਇੱਕ ਮੌਤ ਐਕਸੀਡੈਂਟ ਹੈ ਅਤੇ ਜੇ ਇਹਨਾਂ ਬਿਆਨਾਂ ਨੂੰ ਨਾ ਮੰਨਿਆ ਜਾਵੇ ਤਾਂ ਉਹਨਾਂ ਕੋਲ ਕੋਈ ਵੀ ਸਬੂਤ ਜਾਂ ਕੋਈ ਵੀ ਹੋਰ ਕਾਰਨ ਨਹੀਂ ਕਿ ਉਹ ਪਲਵਿੰਦਰ ਦੇ ਬਿਆਨਾਂ ਨੂੰ ਝੂਠੇ ਪਾ ਸਕਣ। ਉਹਨਾਂ ਕੋਲੇ ਕੋਈ ਵੀ ਇੱਦਾਂ ਦਾ ਗਵਾਹ ਨਹੀਂ ਤੇ ਨਾ ਹੀ ਉਹਨਾਂ ਕੋਲ ਕੋਈ ਇੱਦਾਂ ਦੀ ਮੈਡੀਕਲ ਰਿਪੋਰਟ ਹੈ। ਸੁਪਰੀਮ ਕੋਰਟ ਦਾ ਕਹਿਣਾ ਸੀ ਕਿ ਜਿਸ ਹਿਸਾਬ ਨਾਲ ਲਾਸ਼ ਨੂੰ ਰੱਖਿਆ ਗਿਆ ਜਾਂ ਸੁੱਟਿਆ ਗਿਆ ਤਾਂ ਉਸ ਤੋਂ ਕੁਝ ਸ਼ੱਕ ਕੀਤਾ ਜਾ ਸਕਦਾ ਏ, ਪਰ ਇਸ ਗੱਲ ਤੋਂ ਕਿਸੇ ਵੀ ਸਿੱਟੇ ਤੇ ਨਹੀਂ ਪਹੁੰਚਿਆ ਜਾ ਸਕਦਾ ਕਿ ਮੌਤ ਇੱਕ ਐਕਸੀਡੈਂਟ ਹੈ ਜਾਂ ਫਿਰ ਇੱਕ ਕਤਲ। ਜਿਸ ਹਿਸਾਬ ਨਾਲ ਪਲਵਿੰਦਰ ਕੌਰ ਨੇ ਲਾਸ਼ ਨੂੰ ਟਿਕਾਣੇ ਲਗਾਇਆ, ਉਸ ਉੱਪਰ ਇਹ ਸੋਚਿਆ ਜਾ ਸਕਦਾ ਏ ਕਿ ਪਲਵਿੰਦਰ ਕੌਰ ਡਰਦੀ ਸੀ ਸ਼ਾਇਦ ਉਸ ਉੱਪਰ ਕੋਈ ਗਲਤ ਜਾਂ ਝੂਠਾ ਕੇਸ ਨਾ ਪੈ ਜਾਵੇ। ਸੁਪਰੀਮ ਕੋਰਟ ਦਾ ਕਹਿਣਾ ਸੀ ਕਿ ਇਸ ਕੇਸ ਵਿੱਚ ਹਾਈ ਕੋਰਟ ਵੱਲੋਂ ਪੁਲਿਸ ਸਬ ਇੰਸਪੈਕਟਰ ਅਤੇ ਹੋਰ ਕਨਸਟੇਬਲਾਂ ਜਿਨ੍ਹਾਂ ਨੇ ਝੂਠੇ ਗਵਾਹ ਪੇਸ਼ ਕੀਤੇ, ਉਹਨਾਂ ਨੂੰ ਦੋਸ਼ੀ ਪਾਇਆ ਜਾਵੇ ਤੇ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਇਸ ਲਈ ਸੁਪਰੀਮ ਕੋਰਟ ਕਿਸੇ ਵੀ ਆਧਾਰ ਤੇ ਪਲਵਿੰਦਰ ਕੌਰ ਨੂੰ ਸਜ਼ਾ ਦੇਣਾ ਗਲਤ ਸਮਝਦਾ ਹੈ, ਜਿਸ ਕਰਕੇ ਬਾਈ ਅਕਤੂਬਰ ਉੱਨੀ ਸੌ ਬਵੰਜਾ ਨੂੰ ਸੁਪਰੀਮ ਕੋਰਟ ਦੁਆਰਾ ਪਲਵਿੰਦਰ ਕੌਰ ਉੱਪਰ ਲੱਗੀ ਆਈ ਪੀ ਸੀ ਦੀ ਧਾਰਾ ਦੋ ਸੌ ਇੱਕ ਨੂੰ ਰੱਦ ਕਰ ਦਿੱਤਾ ਜਾਂਦਾ ਹੈ ਤੇ ਉਸ ਨੂੰ ਸਭ ਇਲਜ਼ਾਮਾਂ ਤੋਂ ਬਰੀ ਕਰ ਦਿੱਤਾ ਜਾਂਦਾ ਹੈ। ਹੁਣ ਇੱਥੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਗੱਲ ਕਰੀਏ ਤਾਂ ਸੁਪਰੀਮ ਕੋਰਟ ਦਾ ਕਹਿਣਾ ਸੀ ਕਿ ਕਿਸੇ ਵੀ ਦੋਸ਼ੀ ਨੂੰ ਸਜ਼ਾ ਦੇਣ ਲਈ ਉਸ ਦੁਆਰਾ ਦਿੱਤੇ ਹੋਏ ਬਿਆਨਾਂ ਨੂੰ ਅੱਧਾ ਅੱਧਾ ਕਰਕੇ ਨਹੀਂ ਦੇਖਿਆ ਜਾ ਸਕਦਾ। ਇਸ ਦਾ ਮਤਲਬ ਇਹ ਕਿ ਪਲਵਿੰਦਰ ਕੌਰ ਲਾਸ਼ ਨੂੰ ਟਿਕਾਣੇ ਲਾਉਣਾ ਤਾਂ ਮੰਨ ਰਹੀ ਸੀ, ਪਰ ਉਹ ਇਹ ਨਹੀਂ ਸੀ ਮੰਨ ਰਹੀ ਕਿ ਉਸਨੇ ਹੀ ਇਹ ਕਤਲ ਕੀਤਾ ਹੈ। ਸ਼ਾਇਦ ਉਸਨੇ ਨਾ ਵੀ ਕਤਲ ਕੀਤਾ ਹੋਵੇ, ਪਰ ਇੱਕ ਮੌਤ ਹੋਈ ਸੀ ਜਿਸ ਤੋਂ ਬਾਅਦ ਉਸਨੇ ਉਸ ਲਾਸ਼ ਨੂੰ ਟਿਕਾਣੇ ਲਾਇਆ। ਪਰ ਨਿਚਲੀਆਂ ਅਦਾਲਤਾਂ ਦੇ ਵਿਰੁੱਧ ਸੁਪਰੀਮ ਕੋਰਟ ਇਹ ਸੋਚਦੀ ਹੈ ਕਿ ਜਦੋਂ ਜਸਪਾਲ ਸਿੰਘ ਦੀ ਮੌਤ ਕਤਲ ਨਹੀਂ, ਇੱਕ ਐਕਸੀਡੈਂਟ ਹੈ, ਤਾਂ ਪਲਵਿੰਦਰ ਕੌਰ ਉੱਪਰ ਸਬੂਤਾਂ ਨਾਲ ਛੇੜਛਾੜ ਕਰਨ ਦਾ ਕੇਸ ਫਾਈਲ ਕਰਕੇ ਸਜ਼ਾ ਕਿਵੇਂ ਦਿੱਤੀ ਜਾ ਸਕਦੀ ਹੈ? ਜਦੋਂ ਕੋਈ ਕਤਲ ਹੋਇਆ ਹੀ ਨਹੀਂ ਜਾਂ ਪੁਲਿਸ ਕੋਲ ਕੋਈ ਸਬੂਤ ਹੀ ਨਹੀਂ, ਤਾਂ ਕਿਸੇ ਦੋਸ਼ੀ ਨੂੰ ਬਿਨਾਂ ਗਵਾਹਾਂ ਜਾਂ ਬਿਨਾਂ ਸਬੂਤਾਂ ਦੇ ਆਧਾਰ ਉੱਤੇ ਸਜ਼ਾ ਕਿੱਦਾਂ ਦੇ ਦਿੱਤੀ ਜਾ ਸਕਦੀ ਹੈ? ਸੁਪਰੀਮ ਕੋਰਟ ਇਸ ਗੱਲ ਨੂੰ ਮੰਨ ਰਹੀ ਸੀ, ਜਿਸ ਕਰਕੇ ਸੁਪਰੀਮ ਕੋਰਟ ਨੇ ਪਲਵਿੰਦਰ ਕੌਰ ਨੂੰ ਇਸ ਕੇਸ ਦੇ ਵਿੱਚੋਂ ਬਰੀ ਕਰ ਦਿੱਤਾ ਤੇ ਇਹ ਕੇਸ ਅੱਜ ਵੀ ਬਹੁਤ ਸਾਰੇ ਲਾਅ ਦੇ ਸਟੂਡੈਂਟਾਂ ਨੂੰ ਪੜ੍ਹਾਇਆ ਜਾਂਦਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਪਲਵਿੰਦਰ ਕੌਰ ਸੱਚਮੁੱਚ ਦੇ ਵਿੱਚ ਜਸਪਾਲ ਸਿੰਘ ਦੀ ਕਾਤਲ ਸੀ ਜਾਂ ਫਿਰ ਘੱਟ ਸਬੂਤਾਂ ਦੇ ਕਰਕੇ ਉਸ ਨੂੰ ਰਿਹਾ ਕਰ ਦਿੱਤਾ ਗਿਆ? ਤਦ ਤੱਕ ਮਿਲਦੇ ਹਾਂ ਜਲਦ ਹੀ ਨਵੀਂ ਸਟੋਰੀ ਦੇ ਨਾਲ। ਧੰਨਵਾਦ।